ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰੇ ਸਿੱਖ ਵੀਰਾਂ ਨੂੰ ਤੇ ਖਡੂਰ ਸਾਹਿਬ ਦੇ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਆਪਾਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਨੂੰ ਸ- ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੀਏ ਤੇ ਐਮਪੀ ਦੀ ਸੀਟ ਤੇ ਬਿਠਾ ਲਈਏ, ਭਾਈ ਅੰਮ੍ਰਿਤਪਾਲ ਸਿੰਘ ਨੂੰ ਬਿਠਾਈਏ। ਤੇ ਸਾਡੀ ਜੋ ਸਿੱਖਾਂ ਦੀ ਗੱਲ ਕਰਦਾ ਏ, ਖਾਲਸੇ ਦੀ ਗੱਲ ਕਰਦਾ ਏ, ਸਾਡੀ ਪੱਗਾਂ ਦੀ ਗੱਲ ਕਰਦਾ ਏ ਤੇ ਬੰਦੀ ਸਿੰਘ ਰਿਹਾ ਹੋਣ ਦੀ ਗੱਲ, ਇਹ ਜਿਹੜਾ ਵਲਟੋਹਾ ਏ, ਜਿਹੜਾ ਇਹ ਇਹਨੇ ਸਿੱਖਾਂ ਦਾ ਤੇ ਘਾਣ ਕੀਤਾ ਏ, ਸਿੱਖੀ ਦਾ ਘਾਣ ਕੀਤਾ ਏ। ਇਹ ਆਪਾਂ ਨੂੰ ਵੀਰੋ ਵੱਧ ਤੋਂ ਵੱਧ ਵੋਟਾਂ ਪਾ ਕੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਬਾਹਰ ਕਢਾਈਏ ਆਪਾਂ। ਡਿਬਰੂਗੜ੍ਹ ਜੇਲ੍ਹਾਂ ਵਿੱਚ ਇਹਨਾਂ ਨੇ ਸਾਡੇ ਵੀਰਾਂ ਤੇ ਐਨ ਐਸ ਏ, ਸਾਰੇ ਸਿੱਖਾਂ ਦੇ ਵੀਰਾਂ ਤੇ ਜੋ ਐਨ ਐਸ ਏ ਲਾਈ ਹੈ, ਉਹ ਆਪਾਂ ਐਨ ਐਸ ਏ ਆਪਾਂ ਤੇ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਕਿਰਪਾ ਹੋ ਜਾਵੇ, ਆਪਾਂ ਆਪਣੇ ਵੀਰਾਂ ਨੂੰ ਬਾਹਰ ਲਿਆ ਸਕਦੇ ਆ, ਸਿੱਖਾਂ ਨੂੰ ਬਾਹਰ ਲਿਆ ਸਕਦੇ ਆ। ਤੇ ਆਪਣੇ ਵੀਰ ਇਹ ਅ, ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਬੰਦੀ ਸਿੰਘਾਂ ਦੀ ਗੱਲ ਕਰਦੇ ਆ ਤੇ ਬੰਦੀ ਸਿੰਘਾਂ ਨੂੰ ਬਾਹਰ ਅੰਮ੍ਰਿਤਪਾਲ ਸਿੰਘ ਵੀਰ ਹੀ ਕਢਾ ਸਕਦਾ ਜਾਂ ਸਿਮਰਨਜੀਤ ਸਿੰਘ ਮਾਨ ਖੜਾ ਸਕਦੇ ਆ, ਕਢਾ ਸਕਦੇ ਆ। ਤੇ ਆਪਾਂ ਨੂੰ ਗੱਲ ਕਰਨੀ ਚਾਹੀਦੀ ਹੈ, ਭਾਈ ਸਿਮਰਨਜੀਤ ਸਿੰਘ ਮਾਨ ਜਿਹੜੇ ਉਹ ਵੀ ਆਪਣੇ ਕੌਮ ਦੀ ਗੱਲ ਕਰਦੇ ਆ, ਸਿੱਖਾਂ ਦੀ ਗੱਲ ਕਰਦੇ ਆ, ਪੱਗਾਂ ਦੀ ਗੱਲ ਕਰਦੇ ਆ ਤੇ ਵੀ।